ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਅੱਜ ਆਪਾਂ ਲੌਂਗੋਵਾਲ ਮੰਡੀ 'ਚ ਖੜੇ ਆ। ਬਹੁਤ ਹੀ ਜ਼ਿਆਦਾ ਮੰਡੀ ਭਰੀ ਪਈ ਹੈ ਫੁੱਲ। ਤੇ ਅੱਜ ਆਪਾਂ ਇੱਥੇ ਇੱਕ ਸਨਮਾਨ ਹੋਣਾ ਰਾਜੂ ਬਾਈ ਦਾ, ਜੋ ਕਿ ਮੇਰੇ ਪਾਪਾ ਜੀ ਨੇ, ਉਹਨਾਂ ਦਾ ਸਨਮਾਨ ਹੋਣਾ ਅੱਜ। ਉਹਨਾਂ ਨੂੰ ਬਾਹਰੋਂ ਕੈਨੇਡਾ 'ਚੋਂ ਕਿਸੇ ਮਾਈ ਨੇ ਪੈਸੇ ਭੇਜੇ ਨੇ ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਉਹਨਾਂ ਨਾਲ, ਕਿੰਨੇ ਪੈਸੇ ਤੇ ਕੀ ਗੱਲਬਾਤ ਹੈ, ਕਿਵੇਂ ਭੇਜੇ ਨੇ ਤੇ ਕਿੰਨਾਂ ਨੇ ਭੇਜੇ ਨੇ ਤੇ ਕਿੱਥੋਂ ਆਏ ਨੇ, ਸਾਰੀ ਗੱਲਬਾਤ ਕਰਾਂਗੇ ਆਪਾਂ, ਦਿਖਾਵਾਂਗੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ। ਬਾਕੀ ਮੰਡੀ ਪੂਰੀ ਭਰੀ ਹੋਈ ਹੈ, ਉਹਨਾਂ ਦਾ ਹੁਣ ਸਨਮਾਨ ਹੋਣਾ ਹੈ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ 'ਚ। ਰਾਜੂ ਬਾਈ ਦਾ ਸਨਮਾਨ ਹੋ ਰਿਹਾ, ਦਿਖਾਉਂਦੇ ਆਪਾਂ ਸਾਰੀ ਵੀਡੀਓ।
ਮੈਂਬਰ ਸਾਹਿਬ ਆ ਜਾਓ।
ਪੈਸਿਆਂ ਨਾਲ ਸਨਮਾਨ ਤੇ ਟਰੋਫੀ ਨਾਲ ਸਨਮਾਨ ਹੋ ਰਿਹਾ।
ਲੌਂਗੋਵਾਲ ਮੰਡੀ ਦੇ ਉੱਤੇ ਸਭ ਤੋਂ ਵੱਧ ਲੌਂਗੋਵਾਲ ਪੰਜਾਬ ਦੀ ਮੰਡੀ ਭਰਦੀ ਆ, ਤਾਂ ਇੱਥੇ ਜਦੋਂ ਆਉਂਦੇ ਨੇ ਰਾਜੂ ਹੁਰੀ 20 25 30 ਸੌ ਦੇ ਰੋਜ਼ ਹਰ ਮੰਡੀ ਦੇ ਉੱਤੇ ਕਰਵਾਉਂਦਾ ਤੇ ਠੀਕ ਆ, ਇਲਤੀ ਲਾਣਾ ਚੈਨਲ ਵੀ ਜਾਣੀ ਕਿ ਆ ਕੇ ਉਹਨਾਂ ਨੂੰ ਲਾਈਵ ਦਿਖਾਉਂਦਾ, ਤਾਂ ਸਾਨੂੰ ਇਹ ਖੁਸ਼ੀ ਹੁੰਦੀ ਆ ਵੀ ਸਾਡੀ ਮੰਡੀ ਦੇ ਉੱਤੇ ਆ ਕੇ ਇੰਨੇ ਲੋਕ ਜਾਣੀ ਕਿ ਆ ਕੇ ਜਿਹੜੇ ਰਾਜੂ ਨੂੰ ਉੱਥੋਂ ਸਨਮਾਨ ਦਿੱਤਾ, ਤਾਂ ਉਹਨਾਂ ਨੇ ਵੀ ਇਹ ਚੀਜ਼ ਦੇਖ ਕੇ ਦਿੱਤੀ ਆ ਵੀ ਇਹ ਬਹੁਤ ਹੀ ਵਧੀਆ ਕੰਮ ਹੋ ਰਿਹਾ। ਤਾਂ ਅਸੀਂ ਵੀ ਇੱਕ ਪਲੇਟਫਾਰਮ ਬਣਾ ਕੇ ਦਿੱਤਾ ਜਿੱਥੇ ਰਾਜੂ ਬਾਈ ਵਰਗੇ ਜਾਂ ਹੋਰ ਜਾਂ ਤੁਹਾਡਾ ਚੈਨਲ, ਦੂਜੇ ਚੈਨਲ ਵਾਲੇ ਵੀ ਆ ਕੇ ਇਸ ਨੂੰ ਪ੍ਰਮੋਟ ਕਰ ਰਹੇ ਨੇ। ਅਸੀਂ ਉਹਨਾਂ ਤੁਹਾਡਾ ਧੰਨਵਾਦ ਕਰਦੇ ਹਾਂ।
ਸਾਰਿਆਂ ਦਾ ਵੀਰੋ ਧੰਨਵਾਦ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।
ਹੋਰ ਜੀ ਰਾਜੂ ਦਿੜਬੇ ਵਾਲਾ।
ਹਾਂਜੀ ਹਾਂਜੀ, ਸਾਡਾ ਚੈਨਲ ਹੈ ਨਾ।
ਆਪਾਂ ਨੂੰ ਅੱਜ ਸਨਮਾਨ ਹੋਇਆ ਹੈ, ਕਿਹਨੇ ਭੇਜਿਆ ਤੇ ਕਿੱਥੋਂ ਆਏ ਨੇ, ਸਾਰੀ ਗੱਲਬਾਤ ਦੱਸੋ ਸਾਨੂੰ।
ਭੈਣ ਸੁਖਵਿੰਦਰ ਕੌਰ ਜੀ ਸੇਖੋਂ ਕੈਨੇਡਾ ਤੋਂ, ਮੇਰੀ ਵੱਡੀ ਭੈਣ ਨੇ ਮੇਰਾ ਬਹੁਤ ਵੱਡਾ ਮਾਣ ਕਰਿਆ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਮੈਨੂੰ ਖੁਸ਼ੀ ਹੋਈ।
ਇਹ ਕਿੰਨੇ ਪੈਸੇ ਪਾਏ ਨੇ ਅੱਜ ਤੁਹਾਨੂੰ?
ਮੈਨੂੰ ਜੀ ਉਹਨਾਂ ਨੇ ਪਾਇਆ 50,000 ਰੁਪਈਆ।
ਠੀਕ ਹੈ, ਇਹ ਵੀ ਅੱਜ ਆਏ ਨੇ ਤੁਹਾਨੂੰ ਇਹ?
ਹਾਂਜੀ, ਅੱਜ ਆਏ ਨੇ। ਬਹੁਤ ਬਹੁਤ ਮੇਰੀ ਵੱਡੀ ਭੈਣ ਦਾ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਕਿ ਮੈਨੂੰ ਅੱਜ ਪੈਸੇ ਪਾਏ ਨੇ।
ਅੱਛਾ ਵੀ ਇਹ ਠੀਕ
ਉਹ ਪੈਸੇ ਮੈਂ ਮੇਰੇ ਖਾਤੇ ਚੋਂ ਕਢਾ ਕੇ ATM ਚੋਂ ਜੀ, ਮੈਂ ਮੇਰੇ ਮੰਡੀ ਦੀ ਬਦੌਲਤ, ਬਿਕਰਮਜੀਤ ਦੀ ਮੰਡੀ ਪਿੰਡ ਲੌਂਗੋਵਾਲ, ਉੱਥੇ ਮੰਡੀ ਦੀ ਬਦੌਲਤ ਮੈਥੋਂ ਸਟੇਜ ਤੇ ਪੈਸੇ ਲਏ ਨੇ ਜੀ ਮੈਂ ਉਹਨਾਂ ਨੂੰ ਫੜਾ ਕੇ।
ਠੀਕ ਹੈ, ਠੀਕ ਹੈ ਜੀ। ਇਹ ਵੀ ਕੈਨੇਡਾ ਚੋਂ ਆਏ ਨੇ ਪੈਸੇ?
ਹਾਂ ਹਾਂਜੀ, ਕੈਨੇਡਾ ਚੋਂ ਪੈਸੇ ਆਏ ਨੇ। ਬਹੁਤ ਬਹੁਤ ਵੱਡਾ ਧੰਨਵਾਦ।
ਕੀ ਨਾਮ ਕੀ ਹੈ ਮੈਡਮ ਜੀ ਦਾ? ਨਾਮ ਕੀ ਹੈ ਮੈਡਮ ਜੀ ਦਾ?
ਸੁਖਵਿੰਦਰ ਬੀਬੀ, ਮੈਡਮ ਸੁਖਵਿੰਦਰ ਕੌਰ ਸੇਖੋਂ ਜੀ।
ਸੇਖੋਂ, ਸੇਖੋਂ ਗੋਤ ਆ ਉਹਨਾਂ ਦਾ।
ਹਾਂਜੀ, ਬਹੁਤ ਬਹੁਤ ਧੰਨਵਾਦ ਮੇਰੀ ਭੈਣ ਦਾ।
ਠੀਕ ਹੈ, ਬਹੁਤ ਸਨਮਾਨ ਹੋਇਆ ਅੱਜ, ਇਹ ਇਨਾਮ ਤੌਰ ਤੇ ਮਿਲਿਆ ਅੱਜ।
ਨਿਆਂ
ਠੀਕ ਹੈ, ਧੰਨਵਾਦ ਕਰ ਦੋ।
ਧੰਨਵਾਦ ਜੀ ਮੇਰੀ ਭੈਣ ਦਾ।
ਦੇਖਿਆ ਵੀ ਰਾਜੂ ਬਾਈ ਦਾ ਸਨਮਾਨ ਹੋਇਆ ਤੇ ਹੁਣ ਆਪਾਂ ਮੰਡੀ ਦਾ ਦੌਰਾ ਕਰਦੇ ਹਾਂ ਤੇ ਦੇਖਦੇ ਹਾਂ ਕੀ ਕੁਛ ਮੰਡੀ 'ਚ ਆਇਆ। ਇਹ ਕੁੱਕੜੀਆਂ, ਮੁਰਗੇ ਦੇਸੀ ਤੁਸੀਂ ਦੇਖ ਸਕਦੇ ਹੋ, ਦੇਸੀ ਮੁਰਗੇ ਵੀ ਲੈ ਸਕਦੇ ਹੋ ਤੁਸੀਂ ਉਰੇ ਮੰਡੀ 'ਚ। ਤੇ ਬੱਕਰੀ ਦੀ ਤਾਂ ਮੰਡੀ ਹੈ ਹੀ ਇਹ, ਬੱਕਰੀਆਂ ਬਹੁਤ ਸੋਹਣੇ ਸੋਹਣੇ ਜਾਨਵਰ ਆਉਂਦੇ ਨੇ।
ਮੰਡੀ ਦੀ ਰੌਣਕ ਵੀ ਦੇਖ ਸਕਦੇ ਹੋ, ਪੂਰੀ ਭਰੀ ਹੋਈ ਹੈ। ਖਾਣ ਪੀਣ ਵਾਲੀਆਂ ਰੇਹੜੀਆਂ ਵੀ ਲੱਗਦੀਆਂ ਨੇ ਤੇ ਬੱਕਰੀਆਂ। ਇੱਧਰ ਆ ਬੱਕਰੇ ਖੜੇ ਨੇ ਵਾਈਟ ਕਲਰ ਚ। ਇਹ ਸ਼ਿੰਗਾਰ ਹੈ ਬੱਕਰੀਆਂ ਦਾ। ਬੱਕਰੀਆਂ ਪੂਰੀਆਂ ਟੌਪ ਟੌਪ ਵਧੀਆ ਕੁਆਲਿਟੀ ਚ ਆਉਂਦੀਆਂ ਨੇ ਤੇ ਕਾਟੂ ਮਾਲ ਵੀ ਆਉਂਦਾ। ਇਹ ਸ਼ਿੰਗਾਰ ਵੀ ਆਉਂਦਾ ਬੱਕਰੀਆਂ ਦਾ ਪੂਰਾ ਸੋਹਣਾ ਸੋਹਣਾ, ਪੂਰਾ ਵਧੀਆ। ਟੱਲੀਆਂ, ਗਾਨੀਆਂ, ਪਟੇ, ਝੋਲੇ ਬੱਕਰੀਆਂ ਦੇ। ਆਹ ਖੁਰਲੀਆਂ ਦੇਖ ਸਕਦੇ ਹੋ, ਬਹੁਤ ਵਧੀਆ ਖੁਰਲੀਆਂ ਨੇ, ਵਧੀਆ ਚਾਦਰ ਦੀਆਂ। ਇਹ ਮੰਡੀ ਲੌਂਗੋਵਾਲ ਹੈ ਜੀ, ਮਹੀਨੇ ਦੀ 13 ਤੇ 26 ਤਰੀਕ ਦੀ ਲੱਗਦੀ ਹੈ ਇਹ। 13 ਤੇ 26 ਹਰ ਮਹੀਨੇ 'ਚ ਦੋ ਮੰਡੀਆਂ ਲੱਗਦੀਆਂ। ਬੱਕਰੀਆਂ ਦੇਖ ਸਕਦੇ ਹੋ, ਪੂਰੀ ਡੱਕੀ ਪਈ ਆ ਮੰਡੀ ਅੱਜ। ਇੱਧਰ ਬੱਕਰੇ। ਜੇਕਰ ਆਪਣੇ ਵੀਡੀਓ ਚੈਨਲ ਦੀਆਂ ਵਧੀਆ ਲੱਗਦੀਆਂ ਨੇ ਸਾਰੇ ਵੀਰਾਂ ਨੂੰ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਬਾਈ ਜੀ। ਰੋਜ਼ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਨੇ ਆਪਣੇ ਚੈਨਲ ਤੇ। ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰ ਦਿਆ ਕਰੋ ਦੱਬ ਕੇ, ਫਿਰ ਤੁਹਾਡੇ ਮਾਣ ਨਾਲ ਅੱਗੇ ਵੀਡੀਓ ਬਣਾਉਂਦੇ ਰਹਾਂਗੇ। ਇੱਧਰ ਵੀ ਬੱਕਰੀਆਂ ਦੇਖ ਸਕਦੇ ਹੋ, ਆਹ ਸੂਈ ਹੋਈ ਹੈ ਪੱਠ, ਬੱਚਾ। ਆਹ ਸ਼ੈੱਡ 'ਚ ਵੀ ਬੱਕਰੀਆਂ ਖੜਦੀਆਂ ਨੇ ਤੇ ਅੱਜ ਥੋੜਾ ਰਸ਼ ਘੱਟ ਹੈ ਮੰਡੀ 'ਚ, ਕਿਉਂਕਿ ਸਵੇਰੇ ਠੰਡ ਬਹੁਤ ਸੀ। ਬਾਕੀ ਫੇਰ ਵੀ ਵਧੀਆ ਭਰ ਰਹੀ ਆ ਮੰਡੀ ਪੂਰੀ।